ਦੋ ਹਜ਼ਾਰ ਸਤਾਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ, ਸਾਈਡ ਗੇਅਰ, ਟਾਇਰ ਤਕਰੀਬਨ ਚਾਰੇ ਨਵੇਂ ਆ, ਪੂਰਾ ਸੁੱਕਾ ਟਾਇਰ ਹੈ, B K T ਦੇ ਟਾਇਰ ਹੈਗੇ।
B K T ਦੇ ਨਵੇਂ ਨੇ,
ਦੱਸੀ ਬਾਈ ਇਹਦੇ ਬਾਰੇ ਕੀ ਕੁਛ ਆ
ਜਮਾ ਨਵਾਂ ਟਰੈਕਟਰ, ਟੂ ਸਪੀਡ ਹੈ, ਸਤਾਰਾਂ ਮਾਡਲ ਆ, ਮਾਨਸਾ ਨੰਬਰ ਹੈ।
ਜੀ?
ਬਸ ਮੌਕੇ ਤੇ ਦੀਵਾਲੀ ਦੀ ਆਫਰ ਤੇ ਚਾਰ ਲੱਖ ਪਚਵੰਜਾ ਹਜ਼ਾਰ ਰੇਟ ਦੇ ਦਾਂਗੇ ਆਪਾਂ।
ਹਾਂ, ਤੇ ਮਾਨਤਾਨ ਹੋਰ ਹੋ ਜੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਹਾਂ, ਇਹ ਸੋਨਾਲੀਕਾ ਅਠਾਰਾਂ ਮਾਡਲ ਹੈ।
ਅਗਲਾ ਟਰੈਕਟਰ ਬਾਈ ਹਰਿਆਣਾ ਨੰਬਰ ਆ, ਐਚ ਆਰ ਚੌਵੀ ਸਰਸੇ ਦਾ ਨੰਬਰ ਹੈਗਾ ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈਗਾ ਤੇ ਟਾਇਰ ਤਕਰੀਬਨ ਮਗਰਲੇ।
ਹਾਂ ਹਾਂ, ਪਹਿਲੇ ਟਾਇਰ ਪੰਤਾਲੀ ਕੁ ਪੈਸੇ ਨੇ, ਮੂਹਰਲੇ ਪੰਤਾਲੀ ਕੁ ਪੈਸੇ ਨੇ।
ਹੂੰ ਹੂੰ
ਸਵਾ ਚਾਰ ਲੱਖ ਦਾ ਦੇ ਦਾਂਗੇ, ਸਵਾ ਚਾਰ ਲੱਖ ਦੀ ਕੱਟਿਆ।
ਤੇ ਛਤਰੀ ਛੁਤਰੀ?
ਛਾਤਰੀ ਬੰਦਾ ਚੱਲ ਦੀਵਾਲੀ ਹੈ, ਛਾਤਰੀ ਲਵਾ ਲੇ, ਛਾਤਰੀ ਸੌ ਲਵਾ ਕੇ ਸੌ ਪੈਸੇ ਦੇਣਾ ਜਿਹਦੇ ਉਹਦੇ ਦੋ ਹਜ਼ਾਰ ਪੱਚੀ ਸੌ ਘੱਟ ਦੇ ਦੇ।
ਹਾਂ ਹਾਂ ਹਾਂ, ਛਤਰੀ ਦੇ ਪੈਸੇ ਘੱਟ ਦੇ ਦਿਓ, ਛਤਰੀ ਵੀ ਜਣੀ ਲੱਗੀ ਲਗਾਈ ਮਿਲੂਗੀ। ਠੀਕ ਹੈ, ਰੇਟ ਕਿੰਨਾ ਬਾਈ ਇਹਦਾ?
ਹਾਂ, ਇਹ ਸਵਾ ਚਾਰ ਦਾ ਕੱਟਾ, ਸਵਾ ਚਾਰ ਦੀ ਦੇ ਦਾਂਗੇ ਆਪਾਂ।
ਚਾਰ ਪੱਚੀ ਦਾ।
ਕਿਉਂ ਹਰਿਆਣਾ ਨੰਬਰ ਹੈ, ਹਰਿਆਣਾ ਨੰਬਰ ਆਪਾਂ ਘੱਟ ਲੈਂਦੇ ਆ।
ਹਾਂ, ਹਰਿਆਣਾ ਨੰਬਰ ਹੈ। ਹਾਂ, ਤੀਜਾ ਆ ਗਿਆ ਪੰਜਾਬ ਨੰਬਰ ਬਾਈ ਮਾਡਲ ਸੱਤ ਸੌ ਪੰਜਾਹ, ਇਹ ਚੇਂਜਰ ਵਾਲਾ ਬਾਈ, ਟੂ ਸਪੀਡ ਹੈ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਟਾਇਰ ਨਵੇਂ ਹੈ, ਪੂਰਾ ਸੁੱਕਾ ਪੂਰਾ ਸੁੱਕਾ ਟਰੈਕਟਰ ਹੈ, ਪੰਜ ਲੱਖ ਪੰਜਾਹ ਹਜ਼ਾਰ ਰੁਪਿਆ।
ਇਹ ਬਾਈ ਮਾਡਲ, ਇਹ ਟੂ ਸਪੀਡ ਹੈ। ਹਾਂ, ਟਾਇਰ ਨਵੇਂ ਆ, ਇਹਦੀ ਗੱਲ ਤਾਂ ਪਹਿਲੇ ਹੀ ਹੋਈ ਆਪਣੀ। ਹਾਂ ਹਾਂ, ਸਾਢੇ ਪੰਜ ਲੱਖ ਦਾ ਲੈ ਜਾਓ, ਕੋਈ ਚੱਕਰ ਨਹੀਂ।
ਯੈਸ ਨੋ ਪੰਜ ਪੰਜਾਹ।
ਹਾਂ,
ਤੇ ਅੱਗੇ ਆ ਗਿਆ ਖੇਤਾਂ ਦਾ ਰਾਜਾ ਆਇਸ਼ਾ, ਤੇ ਹੈਂਡਲ ਤੇ ਹੈ ਕਿ ਸੈਲਫ ਤੇ ਹੈ?
ਆਇਸ਼ਰ tractor ਸੈਲਫ ਸਟਾਰਟ,
ਸੈਲਫ ਸਟਾਰਟ ਹੈ, ਦੋ ਹਜ਼ਾਰ ਇੱਕ ਮਾਡਲ ਤੇ ਟਾਇਰ ਤਕਰੀਬਨ ਨਵੇਂ ਹੀ ਹੈ।
ਦਸ ਡਿੱਗੀ ਸਟਾਰਟ ਹੈ। ਹਾਂ, ਟਾਇਰ ਐਮ ਆਰ ਐਫ ਦੇ ਨੇ ਚਾਰੇ ਨਵੇਂ, ਘੈਂਟ ਟਰੈਕਟਰ ਹੈ।
ਹੂੰ ਹੂੰ
ਜਿਹੜਾ ਤੇਰੀ ਵੀਡੀਓ ਦੇਖ ਕੇ ਉਹ ਇੱਕ ਲੱਖ ਪਚਵੰਜਾ ਹਜ਼ਾਰ ਦਾ ਦੇਣਾ, ਪੰਜ ਉਹ ਘੱਟ ਕੇ ਡੂਢ ਲੱਖ ਦਾ ਲੈ ਜੇ।
ਡੇਢ ਲੱਖ ਦਾ ਰਹਿ ਗਿਆ। ਤੇ ਜੇ ਕੋਈ ਵੀ ਟਰੈਕਟਰ ਕੋਈ ਵੀ ਟਰੈਕਟਰ ਤੁਹਾਨੂੰ ਇਹਨਾਂ ਚੋਂ ਚੰਗਾ ਲੱਗਦਾ ਤਾਂ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਹੂੰ।